Haryana ਦੇ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਸਰਕਾਰੀ ਫੰਡਾਂ ਦੀ ਦੁਰਵਰਤੋਂ ਮਾਮਲੇ ਵਿੱਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਅੱਜ ਜਵਾਬ ਦਾਖਲ ਕਰਨਗੇ। ਗਿਆਰਾਂ ਵਜੇ ਇਹ ਸੁਣਵਾਈ ਸ਼ੁਰੂ ਹੋ ਚੁੱਕੀ ਹੈ। ਸੀਐਮ ਹੁੱਡਾ ਤੇ ਸਰਕਾਰ ਦੀਆਂ ਪ੍ਰਾਪਤੀਆਂ ਗਿਣਵਾਉਣ ਦੇ ਲਈ ਸਰਕਾਰੀ ਖਜ਼ਾਨੇ ਵਿੱਚੋਂ ਇੱਕ ਸੌ ਤੀਹ ਕਰੋੜ ਰੁਪਏ ਵਰਤਣ ਦੇ ਇਲਜ਼ਾਮ ਨੇ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਸੀਐਮ ਹੁੱਡਾ ਤੋਂ ਜਵਾਬ ਤਲਬ ਕੀਤਾ ਸੀ। ਪਿਛਲੀ ਸੁਣਵਾਈ ਦੌਰਾਨ ਹਰਿਆਣਾ ਸਰਕਾਰ ਵੱਲੋਂ ਭੁਪਿੰਦਰ ਸਿੰਘ ਹੁੱਡਾ ਨੂੰ ਮਾਮਲੇ ਵਿੱਚ ਧਿਰ ਨਾ ਬਣਾਉਣ ਦੀ ਗੱਲ ਆਖੀ ਗਈ ਸੀ, ਪਰ ਕੋਰਟ ਨੇ ਕਿਹਾ ਸੀ ਕਿ ਹੁੱਡਾ ਇਸ ਮਾਮਲੇ ਦੇ ਵਿੱਚ ਪਾਰਟੀ ਰਹਿਣਗੇ। ਏਬੀਪੀ ਸਾਂਝਾ ਪੱਤਰਕਾਰ ਨੇਹਾ ਸਲਾਰੀਆ ਸਾਡੇ ਨਾਲ ਸਿੱਧੇ ਜੁੜੇ ਹੋਏ ਨੇ। ਨੇਹਾ, ਗਿਆਰਾਂ ਵਜੇ ਤੋਂ ਸੁਣਵਾਈ ਸ਼ੁਰੂ ਹੋ ਚੁੱਕੀ ਹੈ, ਹੁਣ ਤੱਕ ਇਸ ਸੁਣਵਾਈ ਵਿੱਚ ਕੀ ਕੁਝ ਹੋਇਆ?
ਅੱਜ ਬਿਲਕੁਲ ਸੁਣਵਾਈ ਜਿਹੜੀ ਹੈਗੀ ਹੈ ਉਹ ਖਤਮ ਹੋ ਚੁੱਕੀ ਹੈ। ਉਸ ਦੇ ਵਿੱਚ ਹਰਿਆਣਾ ਸਰਕਾਰ ਦੇ ਵੱਲੋਂ ਜਵਾਬ ਜ਼ਰੂਰ ਦਾਇਰ ਕਰ ਦਿੱਤਾ ਗਿਆ, ਲੇਕਿਨ ਹੁਣੇ ਤੱਕ ਜਵਾਬ ਦੇ ਵਿੱਚ ਕੀ ਕਿਹਾ ਗਿਆ ਸਾਫ਼ ਨਹੀਂ ਹੋ ਪਾਇਆ, ਕਿਉਂਕਿ ਹੁਣੇ ਜਵਾਬ ਦੀ ਕਾਪੀ ਜਿਹੜੀ ਹੈਗੀ ਉਹ ਵਕੀਲ ਨੂੰ ਵੀ ਨਹੀਂ ਮਿਲੀ ਹੈਗੀ। ਔਰ ਹੁਣੇ ਫਿਲਹਾਲ ਜਿਹੜੀ ਜਿਹੜੀ ਦਲੀਲਾਂ ਦਿੱਤੀਆਂ ਗਈਆਂ ਉਸ ਦੇ ਵਿੱਚ ਇਹੀ ਕਿਹਾ ਗਿਆ ਕਿ ਹੁਣ ਤਾਂ ਕੋਡ ਆਫ ਕੰਡਕਟ ਵੀ ਲਾਗੂ ਹੋ ਚੁੱਕਿਆ ਔਰ ਹੁਣ ਇਸ ਯਾਚਿਕਾ ਦਾ ਕੋਈ ਮਤਲਬ ਨਹੀਂ ਰਹਿ ਗਿਆ। ਲੇਕਿਨ ਜੋ ਸ਼ਿਕਾਇਤਕਰਤਾ ਨੇ ਉਹਨਾਂ ਵੱਲੋਂ ਇਹੀ ਕਿਹਾ ਗਿਆ ਸੀ ਆਪਣੀ ਦਲੀਲਾਂ ਦੇ ਵਿੱਚ ਕਿ ਚਾਹੇ ਕੋਡ ਆਫ ਕੰਡਕਟ ਹੁਣ ਲੱਗ ਚੁੱਕਾ ਹੈ, ਲੇਕਿਨ ਇੱਕ ਸੌ ਤੀਹ ਕਰੋੜ ਰੁਪਏ ਜੋ ਕਿ ਇਸਤੇਮਾਲ ਹੋ ਚੁੱਕੇ ਨੇ ਚੁਣਾਵ ਪ੍ਰਚਾਰ ਦੇ ਵਿੱਚ, ਉਸ ਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਇਨਫਰਾਸਟ੍ਰਕਚਰ ਕਰ ਸਕਦੇ ਹੋ, ਕਿਉਂਕਿ ਉਹ ਤਾਂ ਪੈਸਾ ਲੋਕਾਂ ਦਾ ਜਿਹੜਾ ਹੈਗਾ ਉਹ ਦੁਰਉਪਯੋਗ ਹੋ ਹੀ ਚੁੱਕਿਆ ਉਸ ਚੀਜ਼ ਦਾ। ਬਹਰਹਾਲ ਹੁਣੇ ਜਿਹੜੀ ਹੈਗੀ ਇਸ ਨੂੰ ਅਗਲੀ ਤਾਰੀਖ ਤੱਕ ਟਾਲ ਦਿੱਤਾ ਗਿਆ, ਲੇਕਿਨ ਰਿਪਲਾਈ ਕੀ ਦਿੱਤਾ ਹੈਗਾ ਸਰਕਾਰ ਨੇ ਉਸ ਦੀ ਕਾਪੀ ਮਿਲਣੀ ਹੁਣੇ ਬਾਕੀ ਹੈ। ਉਹ ਪੜ੍ਹਨ ਤੋਂ ਬਾਅਦ ਹੀ ਸਾਫ਼ ਹੋ ਸਕੇਗਾ ਕਿ ਸਰਕਾਰ ਨੇ ਐਗਜ਼ੈਕਟਲੀ ਉਸ ਦੇ ਵਿੱਚ ਕੀ ਕਿਹਾ। ਲੇਕਿਨ ਜੋ ਦਲੀਲਾਂ ਉਸ ਤੋਂ ਸਾਫ਼ ਹੋ ਗਿਆ ਕਿ ਸਰਕਾਰ ਵੱਲੋਂ ਇਹੀ ਕਿਹਾ ਗਿਆ ਕਿ ਹੁਣੇ ਜਿਹੜਾ ਕੋਡ ਆਫ ਕੰਡਕਟ ਤੋਂ ਲਾਗੂ ਹੋ ਚੁੱਕਿਆ ਤੇ ਹੁਣੇ ਕੋਈ ਵੀ ਚੁਣਾਵ ਪ੍ਰਚਾਰ ਜਿਹੜਾ ਬਿਲਕੁਲ ਨਹੀਂ ਚੱਲ ਰਿਹਾ। ਜੀ।
ਧੰਨਵਾਦ ਨੇਹਾ, ਮੁੜ ਤੋਂ ਤੁਹਾਡੇ ਕੋਲ ਆਵਾਂਗੇ ਜਾਣਨ ਦੇ ਲਈ ਕਿ ਆਖਰ ਕੀ ਜਵਾਬ ਦਾਖਲ ਕੀਤਾ ਹੈ, ਕਿਉਂਕਿ ਅਜੇ ਤੱਕ ਕਾਪੀ ਨਹੀਂ ਮਿਲ ਪਾਈ ਹੈ, ਜਿਸ ਦੇ ਚਲਦਿਆਂ ਅਜੇ ਇਹ ਸਾਫ਼ ਨਹੀਂ ਹੋ ਸਕਿਆ ਕਿ ਆਖਰ ਕੀ ਜਵਾਬ ਦਾਖਲ ਕੀਤਾ ਗਿਆ ਭੁਪਿੰਦਰ ਸਿੰਘ ਹੁੱਡਾ ਵੱਲੋਂ। ਪਰ ਸੁਣਵਾਈ ਫਿਲਹਾਲ ਖਤਮ ਹੋ ਚੁੱਕੀ ਹੈ। ਹਰਿਆਣਾ ਦੇ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਨੇ ਸਰਕਾਰੀ ਫੰਡਾਂ ਦੀ ਦੁਰਵਰਤੋਂ ਮਾਮਲੇ ਵਿੱਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਜਵਾਬ ਦਾਖਲ ਕਰ ਦਿੱਤਾ ਹੈ। ਅੱਜ ਸੁਣਵਾਈ ਹੋਈ। ਸੀਐਮ ਹੁੱਡਾ ਤੇ ਸਰਕਾਰ ਦੀਆਂ ਪ੍ਰਾਪਤੀਆਂ ਗਿਣਵਾਉਣ ਦੇ ਲਈ ਸਰਕਾਰੀ ਖਜ਼ਾਨੇ ਵਿੱਚੋਂ ਇੱਕ ਸੌ ਤੀਹ ਕਰੋੜ ਰੁਪਏ ਵਰਤਣ ਦੇ ਇਲਜ਼ਾਮ ਨੇ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਸੀਐਮ ਹੁੱਡਾ ਤੋਂ ਜਵਾਬ ਤਲਬ ਕੀਤਾ ਸੀ।